ਸਾਰੇ ਹੀ ਪੰਜਾਬੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਵਲੌਗ ਵਿੱਚ। ਡੇਅਰੀ ਵਿੱਚੋਂ ਦੁੱਧ ਲਿਆਉਣ ਤੋਂ ਬਾਅਦ ਹੁਣ ਆਪਾਂ ਚੱਲ ਰਹੇ ਹਾਂ ਗਊਸ਼ਾਲਾ ਵੱਲ, ਜੋ ਕਿ ਡੇ- ਡੇਰਾ ਬਾਬਾ ਧਿਆਨ ਦਾਸ ਦੀ ਗਊਸ਼ਾਲਾ ਹੈ ਅਤੇ ਉੱਥੇ ਬੇਸਹਾਰਾ ਗਊਆਂ ਦੀ ਸੇਵਾ ਕੀਤੀ ਜਾਂਦੀ ਹੈ। ਆਪਾਂ ਲੈ ਕੇ ਚੱਲੇ ਹਾਂ ਰੋਟੀਆਂ ਗਊਆਂ ਨੂੰ ਖਵਾਉਣ ਵਾਸਤੇ। ਆਪਾਂ ਮਿਲਦੇ ਹਾਂ ਤੁਹਾਨੂੰ ਗਊਸ਼ਾਲਾ ਦੇ ਗੇਟ ਅੱਗੇ। ਇਹ ਹੈ ਜੀ ਸਾਡੇ ਪਿੰਡ ਦੀ ਗਊਸ਼ਾਲਾ। ਘਰੋਂ ਚੱਲਣ ਤੋਂ ਬਾਅਦ ਆਪਾਂ ਗਏ ਸੀ ਹਰੇ ਦੀ ਟਾਲ ਤੇ ਵਿੱਕੀ ਨਾਲ। ਹੁਣ ਆਪਾਂ ਲੈ ਲਿਆ ਗਊਆਂ ਵਾਸਤੇ ਹਰਾ। ਅੱਜ ਦੇ ਦਿਨ ਦੀ ਸ਼ੁਰੂਆਤ ਆਪਾਂ ਗ- ਗਊਆਂ ਦੀ ਸੇਵਾ ਤੋਂ ਕਰਾਂਗੇ। ਅੱਜ ਤੁਸੀਂ ਦੇਖ ਰਹੇ ਹੋ ਮੇਰੇ ਹੱਥ ਵਿੱਚ ਹਰਾ ਅਤੇ ਰੋਟੀਆਂ ਬੇਸਹਾਰਾ ਗਊਆਂ ਲਈ। ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ। ਸ਼੍ਰੀ ਕ੍ਰਿਸ਼ਨ ਜੀ ਦੇ ਮੰਦਿਰ 'ਚ ਮੱਥਾ ਟੇਕਣ ਤੋਂ ਬਾਅਦ ਆਪਾਂ ਗਊਆਂ ਨੂੰ ਹਰਾ ਪਾਵਾਂਗੇ। ਹਰਾ ਪਾਉਣ ਤੋਂ ਬਾਅਦ ਆਪਾਂ ਚਲੇ ਗਏ ਗਊਸ਼ਾਲਾ ਅੰਦਰ ਗਊਆਂ ਨੂੰ ਨੀਰਾ ਪਾਉਣ। ਗਊਆਂ ਦੀ ਸੇਵਾ ਕਰਨ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਲਵਪ੍ਰੀਤ ਦੇ ਘਰ। ਹੁਣ ਆਪਾਂ ਪਹੁੰਚੇ ਹਾਂ ਲਵਪ੍ਰੀਤ ਦੇ ਘਰੇ। ਆਪਾਂ ਮਿਲਾਉਣਾ ਤੁਹਾਨੂੰ ਮਨਪ੍ਰੀਤ ਨੂੰ। ਲਵਪ੍ਰੀਤ ਰੀਅਲ ਬ੍ਰਦਰ, ਇਸ ਦੀ ਕਲਾਸ ਚਾਲੂ ਹੈ। ਉਹ ਪੰਜਾਬ ਪੁਲਿਸ ਦੀ ਤਿਆਰੀ ਕਰ ਰਿਹਾ ਮੁੰਡਾ, ਬਹੁਤ ਮਿਹਨਤ ਕਰਦਾ ਹੈ। ਹੁਣ ਆਪਾਂ ਆ ਗਏ ਹਾਂ ਲਵਪ੍ਰੀਤ ਦੇ ਘਰੋਂ ਤੇ ਤੁਸੀਂ ਮਿਲੋ ਮੇਰੇ ਮਾਤਾ ਜੀ ਨੂੰ, ਜੋ ਕਿ ਮਿੱਠਾ ਪਾਣੀ ਬਣਾ ਰਹੇ ਆ। ਇਹ ਆ ਮੇਰੇ ਫਾਦਰ ਸਾਹਿਬ, ਉਹ ਆ ਮੇਰੇ ਨਾਨਾ ਜੀ ਦੀ ਫੋਟੋ ਤੇ ਉਹ ਮੇਰੇ ਦਾਦਾ ਜੀ ਦੀ ਫੋਟੋ, ਜੋ ਕਿ ਸਵਰਗਵਾਸ ਹੋ ਚੁੱਕੇ।
ਆਪਾਂ ਚੱਲੇ ਹਾਂ ਹੁਣ ਬਾਜ਼ਾਰ ਵਿੱਚ, ਨਾਲ ਆਪਣੇ ਜਾਣਗੇ ਵਿੱਕੀ ਅਤੇ ਮਨਪ੍ਰੀਤ।
ਇਸ ਤੋਂ ਬਾਅਦ ਪੀਤਾ ਗੰਨੇ ਦਾ ਜੂਸ, ਗਰਮੀ ਬਹੁਤ ਹੋ ਰਹੀ ਹੈ। ਹੁਣ ਚੱਲੇ ਆ ਘਰ ਨੂੰ। ਅੱਜ ਆਪਣੀ ਬਾਈਕ 'ਚ ਤੇਲ ਖਤਮ ਹੋ ਗਿਆ ਸੀ ਜਦੋਂ ਆਪਾਂ ਗਊਸ਼ਾਲਾ 'ਚ ਗਏ ਸੀ। ਇਸ ਤੋਂ ਬਾਅਦ ਹੁਣ ਆਪਾਂ ਗਏ ਸੀ ਅੱਡੇ ਤੇ ਤੇਲ ਲੈਣ। ਬਾਈਕ 'ਚ ਪੈਟਰੋਲ ਪਾ ਕੇ ਆਪਾਂ ਇਸ ਤੋਂ ਬਾਅਦ ਜਾਵਾਂਗੇ
ਗਰਾਊਂਡ, ਜੋ ਕਿ ਆਪਾਂ ਤੁਹਾਨੂੰ ਕੱਲ੍ਹ ਦੇ ਬਲੌਗ ਵਿੱਚ ਦਿਖਾਇਆ ਸੀ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ, ਤਦ ਤੱਕ ਸਤਿ ਸ੍ਰੀ ਅਕਾਲ।
ਕਹਿੰਦੇ ਚੋਬਰ ਦੀ ਆਈਡੀ ਦੇਖੋ ਕਿਹਦੇ ਨਾਲ ਆਉਂਦੀ ਆ, ਮੈਡ ਸੰਧੂ ਦੇ ਨਾਲ। ਆਪਾਂ ਦੇਖਦੇ ਆਂ ਫਿਰ, ਕਲੈਬ ਦੀ ਸੋਚ ਰਹੇ ਆਂ, ਜੇ ਬਾਈ ਮਿਲ ਜੇ ਆਪਾਂ ਨੂੰ ਤਾਂ ਕਲੈਬ ਕਰ ਲਈਏ ਇਹਦੇ ਨਾਲ। ਹਜੇ ਤੱਕ ਵੀ ਬਾਈ ਆਏ ਨਹੀਂ ਸਲੂਨ 'ਚ। ਚਲੋ ਵਾਪਸੀ।
ਹੁਣ ਗਾਈਸ ਆਪਾਂ ਪਹੁੰਚ ਚੁੱਕੇ ਹਾਂ ਬਾਬੇ ਧਿਆਨ ਦਾ ਡੇਰੇ ਕੋਲ ਤੇ ਹੁਣ ਆਪਾਂ ਇਧਰ ਟਹਿਲਣ ਆਏ ਆ ਤੇ ਆਪਾਂ ਆ ਤਿੰਨ ਜਣੇ ਤੇ ਆਪਾਂ ਫਿਰ ਵਾਲ ਕਟਾਵਾਂਗੇ। ਵਾਲ ਕਟਾ ਕੇ ਤੇ ਮਾਹੌਲ ਦੇਖੋ, ਵਿਊ ਦੇਖੋ, ਸ਼ਾਮ ਦਾ ਵਿਊ।
ਅਸੀਂ ਆਏ ਸੀ ਹੁਣ ਗੇੜੀ ਛੇੜੀ ਮਾਰਨ, ਤਿੰਨੇ ਦੋਸਤ ਇਕੱਠੇ, ਬਿਕਰਮ, ਮਨਪ੍ਰੀਤ ਤੇ ਖੁਸ਼ਪ੍ਰੀਤ।
ਤੇ ਹੁਣ ਆਪਾਂ ਇਧਰ ਗਰਾਊਂਡ ਕਨੀ ਮਾਹੌਲ ਦੇਖ ਕੇ ਫਿਰ ਆਪਾਂ ਇੱਥੇ ਆਨੰਦ ਲੈਂਦੇ ਆ, ਆਨੰਦ ਮਾਰਦੇ ਆ ਤੇ ਮਾਹੌਲ ਦੇਖਾਂਗੇ ਗਊਸ਼ਾਲਾ ਦਾ। ਪਹੁੰਚ ਗਏ ਡੇਰੇ ਕੋਲ। ਡੇਰੇ ਤੋਂ ਬਾਅਦ ਆਪਾਂ ਪਹੁੰਚ ਜਾਣਾ ਗਊਸ਼ਾਲਾ ਦੇ ਵਿੱਚ।
ਆ ਗਿਆ ਝਨੀਰ ਪਿੰਡ ਦਾ ਸ਼ਮਸ਼ਾਨ ਘਾਟ।
ਆਖਰੀ ਸਟੇਸ਼ਨ ਜ਼ਿੰਦਗੀ ਦਾ।
ਤੇ ਇਹ ਆ ਗਈ ਗਊਸ਼ਾਲਾ। ਗਊਸ਼ਾਲਾ ਤੋਂ ਬਾਅਦ ਇਧਰ ਪਹੁੰਚ ਚੁੱਕੇ ਆਪਾਂ ਸਟੇਡੀਅਮ। ਇਹ ਨਵਾਂ ਸਟੇਡੀਅਮ ਹੈ ਝਨੀਰ ਦਾ।
ਪਿੰਡ ਦਾ। ਉਹ ਦੇਖੋ ਖਿਡਾਰੀ ਧੂੰਆਂ ਪਾਉਂਦੇ ਹੋਏ ਮੈਦਾਨ ਵਿੱਚ। ਹੂੰ ਬਾਈ ਫਿੱਟ ਹੋਊਗਾ ਕਹਿੰਦਾ।
ਹੈਂ ਲੋਦਰ ਸਾਹਿਬ ਜੀ, ਇਹ ਕਹਿੰਦੇ ਪਤਲਾ ਹੋਣ ਲਈ ਆਇਆ ਮੁੰਡਾ ਮਿਹਨਤ ਲਾਉਣ। ਹੁਣ ਯੂਨੀਵਰਸਿਟੀ ਕੋਲ ਦੀ ਆ ਜਾਂਦੇ ਹੋਏ
ਆਪਾਂ ਆ ਗਏ ਬਾਈ ਜੀ ਸ਼ਿੰਗਾਰਾ ਮਿਸਤਰੀ ਦੇ ਘਰਾਂ ਕੋਲ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਜਾਣ ਵਾਲੀ ਸੜਕ ਤੇ ਆਪਣੀ ਓਲਾ ਤੇ, ਕਿਉਂਕਿ ਤੇਲ।
ਆਪਾਂ ਬਿੰਦਰ ਮਿਸਤਰੀ ਦੇ। ਜਿੰਮੀ ਕਹਿੰਦਾ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ ਐ। ਹੁਣ ਅਸੀਂ ਦੋ ਸਕੂਟਰੀ ਵਾਲੇ ਦੋਸਤ ਇਕੱਠੇ ਹੋ ਗਏ, ਜਿੰਮੀ ਮਿਲ ਗਿਆ, ਵਿੱਕੀ ਹੋ ਗਿਆ, ਮੈਂ ਹੋ ਗਿਆ, ਪੀਤਾ ਹੋ ਗਿਆ। ਜੇਕਰ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ।